ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਅੱਸੂ ਦੇ ਮਹੀਨੇ ਦੀ ਸੰਗਰਾਂਦ ਆਉਣ ਵਾਲੀ ਹੈ ਜੀ, ਤੇ ਜੇਕਰ ਤੁਸੀਂ ਇਹ ਇੱਕ ਚੀਜ਼ ਦਾ ਦਾਨ ਸੰਗਰਾਂਦ ਆਉਣ ਤੋਂ ਪਹਿਲਾਂ ਪਹਿਲਾਂ ਕਰ ਲੈਂਦੇ ਹੋ ਤਾਂ ਤੁਹਾਡੀ ਜੋ ਵੀ ਮੁਰਾਦ ਹੋਵੇਗੀ, ਜੋ ਵੀ ਤੁਸੀਂ ਮੂੰਹੋਂ ਮੰਗੋਗੇ, ਤੁਹਾਡੀ ਉਹ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਬਖਸ਼ਿਸ਼ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਹੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ, ਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਦਾਨ ਪੁੰਨ, ਦਾਨ ਦੇਣਾ ਪੁੰਨ ਦਾ ਕੰਮ ਹੈ। ਦਾਨ ਨਾਲ ਮਨੁੱਖ ਦੇ ਲੋਕ ਤੇ ਪਰਲੋਕ ਦੋਵੇਂ ਹੀ ਸੁਖਾਲੇ ਹੋ ਜਾਂਦੇ ਹਨ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੇ ਸਾਧ ਸੰਗਤ ਜੀ, ਦਾਨ ਦੇ ਨਾਲ ਮਨੁੱਖ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਦਾ ਹੱਲ ਹੋ ਜਾਂਦਾ ਹੈ। ਦਾਨ ਕਰਨ ਦੇ ਨਾਲ ਮਨੁੱਖ ਦੇ ਕਰਮ ਸੁਧਰ ਜਾਂਦੇ ਹਨ ਤੇ ਕਰਮ ਦੇ ਨਾਲ ਮਨੁੱਖ ਦੇ ਭਾਗ ਵੀ ਬਦਲ ਜਾਂਦੇ ਹਨ। ਦਾਨ ਇੱਕ ਹੱਥ ਨਾਲ ਦੇਣ ਨਾਲ ਕਈ ਹੱਥਾਂ ਦੇ ਨਾਲ ਤੁਹਾਡੇ ਕੋਲੋਂ ਵਾਪਸ ਆ ਜਾਂਦਾ ਹੈ। ਬਸ ਸ਼ਰਤ ਇਹੀ ਹੈ ਕਿ ਦਾਨ ਹਮੇਸ਼ਾ ਨਿਰਸਵਾਰਥ ਹੋ ਕੇ ਸ਼ਰਧਾ ਭਾਵਨਾ ਦੇ ਨਾਲ ਕਰਨਾ ਚਾਹੀਦਾ ਹੈ। ਦਾਨ ਕਰਨ ਦੇ ਨਾਲ ਮਾਨਸਿਕ ਤੇ ਆਰਥਿਕ ਦੋਵੇਂ ਹੀ ਦੁੱਖ ਖਤਮ ਹੋ ਜਾਂਦੇ ਹਨ। ਜੋ ਜ਼ਰੂਰਤਮੰਦਾਂ ਨੂੰ ਦਾਨ ਆਪਣੀਆਂ ਸਾਰੀਆਂ ਮਨੋਕਾਮਨਾਵਾਂ ਪੂਰਾ ਕਰਨ ਦੀ ਤਾਕਤ ਵੀ ਰੱਖਦਾ ਹੈ। ਇਸ ਨਾਲ ਘਰ ਪਰਿਵਾਰ ਵਿੱਚ ਆਉਣ ਵਾਲੀਆਂ ਮੁਸ਼ਕਿਲਾਂ ਬੜੀ ਛੇਤੀ ਦੂਰ ਹੋ ਜਾਂਦੀਆਂ ਹਨ। ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਹੀ ਰਹਿੰਦੀ ਹੈ। ਕਈ ਵਾਰ ਜ਼ਿੰਦਗੀ ਦੇ ਵਿੱਚ ਐਵੇਂ ਦੇ ਦੁੱਖ ਤੇ ਮੁਸ਼ਕਿਲਾਂ ਆ ਜਾਂਦੀਆਂ ਹਨ, ਆਪਾਂ ਨੂੰ ਕੋਈ ਵੀ ਫਿਰ ਰਾਹ ਨਹੀਂ ਲੱਭਦਾ, ਆਪਾਂ ਅੰਦਰ ਹੀ ਅੰਦਰ ਘੁੱਟਦੇ ਰਹਿੰਦੇ ਹਾਂ। ਪਰ ਸਾਧ ਸੰਗਤ ਜੀ, ਗੁਰਬਾਣੀ ਪੜ੍ਹ ਕੇ ਵਾਹਿਗੁਰੂ ਜੀ ਦੇ ਲੜ ਲੱਗ ਕੇ ਸਾਰੇ ਕਾਰਜ ਫਿਰ ਰਾਸ ਹੋ ਜਾਂਦੇ ਹਨ। ਇਹ ਸਿਰਫ ਕਹਿਣ ਦੀ ਗੱਲ ਹੈ, ਅਸੀਂ ਗੁਰਬਾਣੀ ਅੱਗੇ ਆਪਣਾ ਸਾਰਾ ਦੁੱਖ ਰੱਖ ਸਕਦੇ ਹਾਂ। ਗੱਲ ਤਾਂ ਬਸ ਵਿਸ਼ਵਾਸ ਦੀ ਹੈ। ਸਾਨੂੰ ਰੋਜ਼ ਦੀ ਜ਼ਿੰਦਗੀ ਦੇ ਵਿੱਚ ਕਿਸੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਆਪਾਂ ਜੋ ਵੀ ਮਦਦ ਕਰਦੇ ਹਾਂ, ਉਹ ਕਈ ਗੁਣਾ ਹੋ ਕੇ ਫਿਰ ਸਾਡੇ ਕੋਲ ਵਾਪਸ ਆ ਜਾਂਦੀ ਹੈ। ਆਪਾਂ ਧਰਤੀ ਤੇ ਵੀ ਇੱਕ ਬੀਜ ਬੀਜਦੇ ਹਾਂ, ਉਹ ਰੁੱਖ ਬਣ ਕੇ ਆਪਾਂ ਨੂੰ ਹੀ ਕਈ ਫਲ ਦਿੰਦਾ ਹੈ। ਕਦੇ ਵੀ ਇਹ ਨਾ ਸੋਚੋ ਕਿ ਮੈਂ ਫਲਾਣੇ ਦੀ ਮਦਦ ਕੀਤੀ, ਮੇਰੇ ਕੋਲ ਥੋੜ੍ਹਾ ਰਹਿ ਜਾਵੇਗਾ। ਉਹ ਸਭ ਦੇਖ ਰਹੇ ਹਨ, ਉਹ ਤੁਹਾਨੂੰ ਉਹਨਾਂ ਦਾ ਕਈ ਗੁਣਾ ਫਲ ਦੇ ਦੇਣਗੇ। ਪਿਆਰ, ਨਿਮਰਤਾ, ਮਦਦ ਨੂੰ ਤੁਸੀਂ ਆਪਣਾ ਸਾਥੀ ਬਣਾ ਕੇ ਰੱਖੋ। ਸਾਧ ਸੰਗਤ ਜੀ, ਫਿਰ ਵੇਖਣਾ ਕਿਸੇ ਵੀ ਚੀਜ਼ ਦੀ ਕਦੇ ਵੀ ਤੁਹਾਨੂੰ ਤੋਟ ਨਹੀਂ ਆਵੇਗੀ।
ਹੁਣ ਗੱਲ ਕਰਦੇ ਹਾਂ ਜੀ ਕਿਹੜੀਆਂ ਚੀਜ਼ਾਂ ਦਾ ਦਾਨ ਹਮੇਸ਼ਾ ਸਾਨੂੰ ਦਿਲ ਖੋਲ੍ਹ ਕੇ ਕਰਨਾ ਚਾਹੀਦਾ ਹੈ, ਜੋ ਘਰ ਦੇ ਵਿੱਚ ਖੁਸ਼ੀਆਂ, ਸੁੱਖ, ਸਮਰਿੱਧੀ ਆ ਜਾਵੇ ਤੇ ਜੋ ਘਰ ਦੇ ਵਿੱਚ ਖੁਸ਼ੀਆਂ, ਸਮਰਿੱਧੀ ਤੇ ਸੁੱਖ ਲੈ ਕੇ ਵੀ ਆਵੇਗਾ। ਪਹਿਲੀ ਚੀਜ਼ ਕਹਿੰਦੇ ਹਨ ਕਿ ਗੁੜ ਦਾ ਦਾਨ। ਗੁੜ ਦਾ ਦਾਨ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਘਰ ਤੋਂ ਕਲੇਸ਼ ਦੂਰ ਹੋ ਜਾਂਦੇ ਹਨ ਤੇ ਜੋ ਵੀ ਰਿਸ਼ਤਿਆਂ ਦੇ ਵਿੱਚ ਖਟਾਸ ਹੁੰਦੀ ਹੈ ਉਹ ਵੀ ਦੂਰ ਹੋ ਜਾਂਦੀ ਹੈ। ਅੱਜ ਕੱਲ੍ਹ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਉੱਥੇ ਹਮੇਸ਼ਾ ਗੁੜ ਦਾ ਦਾਨ ਕਰਦੇ ਹੀ ਰਹਿਣਾ ਚਾਹੀਦਾ ਹੈ। ਰੋਜ਼ ਇੱਕ ਪਾਠ japji sahib ਦਾ ਜ਼ਰੂਰ ਕਰਨਾ ਚਾਹੀਦਾ ਹੈ। ਤੁਸੀਂ ਇੱਕ ਮਹੀਨੇ ਦੇ ਵਿੱਚ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਹੁੰਦਿਆਂ ਵੇਖੋਗੇ। ਘਰ ਦੇ ਵਿੱਚ ਸੁੱਖ, ਸ਼ਾਂਤੀ ਤੇ ਪਿਆਰ ਦਾ ਵਾਤਾਵਰਨ ਹੋ ਜਾਵੇਗਾ। ਫਿਰ ਇੱਕ ਦੂਜੇ ਦੇ ਅਸੀਂ ਗੱਲ ਨੂੰ ਵੀ ਸੁਣਾਂਗੇ। ਇਸ ਲਈ ਇਸ ਚੀਜ਼ ਦਾ ਦਾਨ ਜ਼ਰੂਰ ਕਰਿਆ ਕਰੋ। ਇੱਕ ਪਾਠ ਦਾ ਦਾਨ ਵੀ ਆਪਣੇ ਆਪ ਦੇ ਲਈ ਹਰ ਰੋਜ਼ ਕਰਨਾ ਹੈ। ਜੀਵਨ ਜਾਚ ਆਪਣੀ ਉੱਚੀ ਕਰਨੀ ਹੈ। ਪਾਠ ਕਰਨ ਦਾ ਭਾਵ ਇਹ ਹੈ ਕਿ ਜੀਵਨ ਜਾਚ ਉੱਚੀ ਕਰਨੀ। ਦੂਜਾ ਆਖਦੇ ਹਨ ਜੀ ਦੇਸੀ ਘਿਓ ਦੀ ਦੇਗ। ਇਸ ਦਿਨ ਦੇਸੀ ਘਿਓ ਦੀ ਤੁਹਾਨੂੰ ਦੇਗ ਵੀ ਜ਼ਰੂਰ ਦੇਣੀ ਚਾਹੀਦੀ ਹੈ। ਕੋਈ ਵੀ ਸਰੀਰਕ ਰੋਗ, ਬਿਮਾਰੀ ਹੋਵੇ, ਇਸ ਦੇ ਨਾਲ ਠੀਕ ਹੋ ਜਾਵੇਗੀ, ਕਿਉਂਕਿ ਦੇਗ ਦੇ ਵਿੱਚ ਉਹ ਤਾਕਤ ਹੈ ਜੋ ਮਨੁੱਖ ਦੇ ਸਾਰੇ ਰੋਗ ਠੀਕ ਕਰ ਸਕਦੀ ਹੈ। ਸਾਧ ਸੰਗਤ ਜੀ, ਅਗਲੀ ਚੀਜ਼ ਹੈ ਜੀ ਕਾਪੀ ਤੇ ਕਿਤਾਬ। ਜੋ ਵੀ ਤੁਹਾਡੇ ਕੋਲ ਗੁਣ ਹੈ ਜਾਂ ਕਲਾ ਹੈ, ਤੁਸੀਂ ਚੌਵੀ ਘੰਟਿਆਂ ਦੇ ਵਿੱਚੋਂ ਤੀਹ ਮਿੰਟ ਘੰਟਾ ਦੂਜਿਆਂ ਨੂੰ ਕੁਝ ਸਿਖਾ ਸਕਦੇ ਹੋ, ਜਿੰਨਾ ਵੀ ਤੁਹਾਡੇ ਕੋਲ ਸਮਾਂ ਹੋਵੇ। ਭਾਵ ਕਿ ਤੁਸੀਂ ਆਪਣੇ ਅੰਦਰ ਦੇ ਚੰਗੇ ਗੁਣ ਕਿਸੇ ਨੂੰ ਸਿਖਾ ਦੇਣੇ, ਕਿਸੇ ਦੇ ਭਲੇ ਲਈ ਉਸ ਨੂੰ ਕੁਝ ਚੰਗੀਆਂ ਗੱਲਾਂ ਦੱਸਣੀਆਂ, ਭਾਵੇਂ ਅੱਧੇ ਘੰਟੇ ਦਾ ਹੀ ਤੁਹਾਡੇ ਕੋਲ ਸਮਾਂ ਹੋਵੇ, ਕਿਉਂਕਿ ਪੜ੍ਹਾਈ ਦੇ ਵਿੱਚ ਬੜਾ ਹੀ ਤੇਜ਼ ਕਈਆਂ ਦਾ ਦਿਮਾਗ ਹੁੰਦਾ ਹੈ। ਤੇ ਜੇਕਰ ਤੁਸੀਂ ਜ਼ਰੂਰਤਮੰਦ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਸਕਦੇ ਹੋ ਤੇ ਇਸ ਸਮੇਂ ਤੁਸੀਂ ਆਪਣੇ ਭਵਿੱਖ ਦੇ ਵਿੱਚੋਂ ਉਹਨਾਂ ਬੱਚਿਆਂ ਦਾ ਭਵਿੱਖ ਸਵਾਰਨ ਲਈ ਕੁਝ ਸਮਾਂ ਕੱਢ ਸਕਦੇ ਹੋ, ਤਾਂ ਇਹ ਸਭ ਤੋਂ ਵੱਡਾ ਦਾਨ ਹੋਵੇਗਾ। ਉਹਨਾਂ ਦਾ ਜੇਕਰ ਭਵਿੱਖ ਉਜਵਲ ਹੋ ਸਕਦਾ ਹੈ ਤਾਂ ਪਰਮਾਤਮਾ ਸਾਡੇ ਤੇ ਵੀ ਮਿਹਰਬਾਨ ਹੋ ਜਾਣਗੇ। ਇਸ ਨਾਲ ਕਿੰਨੇ ਲੋਕਾਂ ਦੀਆਂ ਤੁਹਾਨੂੰ ਦੁਆਵਾਂ ਮਿਲਣਗੀਆਂ ਤੇ ਦੁਆਵਾਂ ਮਨੁੱਖ ਦੇ ਭਾਗ ਤੇ ਕਿਸਮਤ ਹੀ ਬਦਲ ਦਿੰਦੀਆਂ ਹਨ। ਦੁਆਵਾਂ ਦਵਾਈ ਤੋਂ ਵੱਧ ਅਸਰ ਕਰਦੀਆਂ ਹਨ। ਜਦੋਂ ਹਰ ਪਾਸੇ ਗਿਆਨ ਤੇ ਅੰਧਕਾਰ ਨੂੰ ਕਿਤੇ ਵੀ ਥਾਂ ਨਹੀਂ ਮਿਲਦੀ, ਫਿਰ ਲੋਕ ਸਿਆਣੇ ਤੇ ਸੂਝਵਾਨ ਹੋ ਜਾਣਗੇ। ਫਿਰ ਜੇਕਰ ਉਹਦੇ 'ਚ ਕੁਝ ਹਿੱਸਾ ਆਪਣਾ ਹੋ ਜਾਵੇ ਤਾਂ ਫਿਰ ਵੇਖ ਲੈਣਾ ਕਿ ਆਪਣਾ ਵੀ ਮਨ ਖੁਸ਼ ਤੇ ਪਰਮਾਤਮਾ ਦੀ ਮਿਹਰ ਨਾਲ ਘਰ ਵਿੱਚ ਬਰਕਤ ਆ ਜਾਵੇਗੀ। ਅਗਲੀ ਚੀਜ਼ ਹੈ ਜੀ ਦਵਾਈਆਂ। ਆਪਾਂ ਵੇਖਦੇ ਹਾਂ ਕਿ ਪਿੰਡਾਂ ਸ਼ਹਿਰਾਂ ਵਿੱਚ ਕਿਤੇ ਨਾ ਕਿਤੇ ਆਪਾਂ ਜਿੱਥੇ ਵੀ ਰਹਿ ਰਹੇ ਹਾਂ, ਆਪਣੇ ਆਸੇ-ਪਾਸੇ ਬਹੁਤ ਹੀ ਜਾਣੇ ਐਵੇਂ ਦੇ ਹੁੰਦੇ ਹਨ ਜੋ ਆਪਣੀ ਦਵਾਈ ਬੂਟੀ ਨਹੀਂ ਲੈ ਸਕਦੇ। ਉਹਨਾਂ ਦੇ ਲਈ ਆਪਾਂ ਦਵਾਈ ਦਾ ਦਾਨ ਕਰ ਸਕਦੇ ਹਾਂ। ਆਪਾਂ ਸਭ ਆਪਣੀ ਕਮਾਈ ਦੇ ਵਿੱਚੋਂ, ਖੇਤੀਬਾੜੀ ਦੇ ਵਿੱਚੋਂ, ਦੁੱਧ ਜਾਂ ਨੌਕਰੀ, ਉਹਦੇ ਵਿੱਚੋਂ ਕੁਝ ਹਿੱਸਾ ਐਵੇਂ ਦੇ ਲੋਕਾਂ ਦੀ ਮਦਦ ਦੇ ਵਿੱਚ ਜ਼ਰੂਰ ਲਗਾਈਏ। ਆਪਾਂ ਨੂੰ ਲੱਖਾਂ ਹੱਥਾਂ ਨਾਲ ਉਹ ਵਾਪਸ ਵੀ ਮਿਲ ਜਾਵੇਗਾ। ਅਸੀਂ ਜੇ ਇੱਕ ਸੇਵਕ ਦੀ ਧਰਤੀ ਦੇ ਵਿੱਚ ਬੀਜਿਆ ਬੀਜ ਜਿਵੇਂ ਸਾਨੂੰ ਕਿੰਨੇ ਫਲ ਦਿੰਦਾ ਹੈ, ਇਹ ਆਪਣੀ ਸੋਚ ਤੋਂ ਵੀ ਪਰੇ ਹੈ। ਨਤੀਜਾ ਨਿਰਸਵਾਰਥ ਹੋ ਕੇ ਹੀ ਮਦਦ ਕਰਨੀ ਚਾਹੀਦੀ ਹੈ। ਤੁਸੀਂ ਐਵੇਂ ਕਰੋਗੇ ਤਾਂ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਕਿਸੇ ਨੂੰ ਹਸਾ ਕੇ ਹੱਸੋਗੇ ਤਾਂ ਮਨ ਨੂੰ ਖੁਸ਼ੀ ਮਿਲੇਗੀ, ਫਿਰ ਵੇਖਿਓ ਜ਼ਿੰਦਗੀ ਕਿੰਨੀ ਸੋਹਣੀ ਬਣ ਜਾਵੇਗੀ। ਹਾਸੇ ਵੰਡੋਗੇ, ਹਾਸੇ ਹੀ ਮਿਲਣਗੇ। ਜੇ ਕਿਸੇ ਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਬੋਝ ਹੈ, ਰੱਬ ਨੇ ਮੈਨੂੰ ਦਿੱਤਾ ਹੀ ਕੀ ਹੈ, ਉਹ ਰੋਜ਼ ਉੱਠ ਕੇ ਤੀਹ ਮਿੰਟ ਸਿਰਫ ਅੱਧਾ ਘੰਟਾ ਬੱਚਿਆਂ ਦੇ ਨਾਲ ਗੁਜ਼ਾਰ ਕੇ ਵੇਖੇ, ਤੁਸੀਂ ਬੜਾ ਹਲਕਾ ਹੀ ਮਹਿਸੂਸ ਕਰੋਗੇ। ਰੱਬ ਨੇ ਤੁਹਾਨੂੰ ਬੜਾ ਕੁਝ ਦਿੱਤਾ ਹੈ। ਜਦੋਂ ਘਰ ਪ੍ਰਸ਼ਾਦਾ ਬਣਾਉਂਦੇ ਹੋ, ਥੋੜ੍ਹਾ ਪ੍ਰਸ਼ਾਦਾ ਵੱਧ ਬਣਾ ਕੇ ਰੱਖਿਆ ਕਰੋ। ਇਹਦੇ ਨਾਲ ਜਦੋਂ ਤੁਹਾਡੇ ਘਰ ਵਿੱਚ ਕੋਈ ਲੋੜਵੰਦ ਆਵੇ, ਉਸ ਨੂੰ ਜ਼ਰੂਰ ਖਾਣਾ ਖਵਾ ਦਿਆ ਕਰੋ। ਤੁਹਾਡੇ ਕੋਲੋਂ ਕੋਈ ਵੀ ਖਾਲੀ ਨਹੀਂ ਜਾਣਾ ਚਾਹੀਦਾ। ਅੰਨ ਤੇ ਦਾਨ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੁੰਦਾ। ਸਾਧ ਸੰਗਤ ਜੀ, ਜਦੋਂ ਭੁੱਖਾ ਦਰ ਤੇ ਆਵੇ, ਪ੍ਰਸ਼ਾਦਾ ਜ਼ਰੂਰ ਛਕਾ ਕੇ ਭੇਜੋ। ਆਪਣੇ ਦੋ ਪ੍ਰਸ਼ਾਦੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਲੈ ਕੇ ਆ ਸਕਦੇ ਹਨ। ਕਿਸੇ ਦੀ ਅਸੀਸ ਜ਼ਿੰਦਗੀ ਬਦਲ ਸਕਦੀ ਹੈ। ਜ਼ਿੰਦਗੀ ਦੇ ਵਿੱਚ ਅਸੀਸਾਂ ਇਕੱਠੀਆਂ ਕਰੋ, ਸੁੱਖ ਆਪਣੇ ਆਪ ਹੀ ਆ ਜਾਣਗੇ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਲੱਕੜਹਾਰਾ ਰਿਹਾ ਕਰਦਾ ਸੀ। ਉਹਨੇ ਲੱਕੜਾਂ ਵੱਢ ਕੇ ਲਿਆਇਆ ਕਰਨੀਆਂ, ਲਿਆ ਕੇ ਨਗਰ ਦੇ ਵਿੱਚ ਵੇਚ ਕੇ ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਨਾ। ਪਹਿਲਾਂ ਪਤੀ ਪਤਨੀ, ਫਿਰ ਦੋ ਜਵਾਕ ਵੀ ਹੋ ਗਏ। ਹੁਣ ਉਹਨਾਂ ਲੱਕੜਾਂ ਦੇ ਨਾਲ ਹੀ ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ। ਪਤਨੀ ਨੇ ਕਿਹਾ ਕਿ ਸੁਣੋ, ਜਿੰਨੀਆਂ ਲੱਕੜਾਂ ਲੈ ਕੇ ਆਉਂਦੇ ਹੋ, ਇਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਜਾਂ ਤਾਂ ਕੋਈ ਹੋਰ ਕੰਮ ਕਰ ਲਓ, ਨਹੀਂ ਤਾਂ ਲੱਕੜਾਂ ਵੱਧ ਵੱਢ ਕੇ ਲਿਆਇਆ ਕਰੋ। ਉਹ ਕਹਿਣ ਲੱਗਾ, ਭਾਗਵਾਨੇ, ਪਿੰਡ 'ਚ ਕੋਈ ਹੋਰ ਕੰਮ ਹੈ ਹੀ ਨਹੀਂ ਲੱਕੜਾਂ ਵੱਢਣ ਤੋਂ ਬਿਨਾਂ, ਮੈਨੂੰ ਕੁਝ ਆਉਂਦਾ ਵੀ ਨਹੀਂ। ਕੱਲ੍ਹ ਤੋਂ ਐਵੇਂ ਕਰੂੰਗਾ ਕਿ ਕੋਈ ਲੱਕੜਾਂ ਦਾ ਇੱਕ ਢੇਰ ਹੋਰ ਵੱਧ ਵੱਢ ਕੇ ਲਿਆਉਂਗਾ, ਤੂੰ ਘਰ ਦਾ ਖਰਚ ਉਸ ਤਰੀਕੇ ਨਾਲ ਚਲਾ ਲਈਂ। ਉਹਨੇ ਕਿਹਾ, ਠੀਕ ਹੈ। ਅਗਲੇ ਦਿਨ ਹੁਣ ਵੱਧ ਲੱਕੜਾਂ ਵੱਢ ਕੇ ਲੈ ਕੇ ਆਉਂਦਾ ਹੈ। ਆਪਣੇ ਪੂਰੇ ਨਗਰ 'ਚ ਘੁੰਮਦਾ ਹੈ, ਪਰ ਕੋਈ ਵੀ ਲੱਕੜਾਂ ਨਹੀਂ ਲੈਂਦਾ, ਕਿਉਂਕਿ ਸ਼ਾਮ ਹੋ ਗਈ ਹੁੰਦੀ ਹੈ। ਹੁਣ ਉਹ ਸੋਚਦਾ ਹੈ ਕਿ ਹੁਣ ਕੀ ਕਰਾਂ, ਦੁਬਾਰਾ ਫਿਰ ਸਿਰ ਤੇ ਭਾਰ ਚੁੱਕਣਾ ਪਵੇਗਾ। ਅਗਲੇ ਨਗਰ 'ਚ ਜਾ ਕੇ ਹੋਕਾ ਦਿੰਦਾ ਹੈ ਤੇ ਅਗਲੇ ਨਗਰ 'ਚ ਇੱਕ ਪੰਡਿਤ ਦਾ ਘਰ ਹੁੰਦਾ ਹੈ। ਉਹ ਬਾਹਰ ਆ ਕੇ ਕਹਿੰਦਾ ਹੈ ਕਿ ਭਰਾਵਾ, ਕਿੰਨੇ ਦੀਆਂ ਲੱਕੜਾਂ ਵੇਚਦਾ ਪਿਆ ਹੈ?
ਉਹਨੇ ਕਿਹਾ ਕਿ ਮੇਰੇ ਕੋਲ ਤਾਂ ਪੰਜ ਰੁਪਏ ਹਨ, ਜੇਕਰ ਲੱਕੜਾਂ ਦੇਣੀਆਂ ਹਨ ਤਾਂ ਦੇ ਜਾ। ਉਹਨੇ ਕਿਹਾ, ਜੀ ਨਹੀਂ, ਪੰਜ ਲੱਕੜਾਂ ਤਾਂ ਮੈਂ ਨਹੀਂ ਵੇਚ ਸਕਦਾ। ਉਹਨੇ ਕਿਹਾ ਕਿ ਠੀਕ ਹੈ, ਫਿਰ ਤੁਸੀਂ ਜਾ ਸਕਦੇ ਹੋ। ਹੁਣ ਉਹ ਸੋਚਣ ਲੱਗਾ ਕਿ ਸ਼ਾਮ ਤੇ ਰਾਤ ਹੋਣ ਵਾਲੀ ਹੈ, ਇੱਥੇ ਹੀ ਵੇਚ ਦਿੰਦਾ ਹਾਂ ਜਿੰਨੇ ਦੀਆਂ ਵੀ ਵਿਕਦੀਆਂ ਪਈਆਂ ਹਨ। ਉਹਨੇ ਕਿਹਾ ਕਿ ਠੀਕ ਹੈ, ਤੁਸੀਂ ਮੈਨੂੰ ਪੰਜ ਰੁਪਏ ਦੇ ਦਿਓ। ਉਹਨੇ ਸਿਰ ਤੋਂ ਲੱਕੜਾਂ ਲਾਹ ਕੇ ਥੱਲੇ ਰੱਖ ਦਿੱਤੀਆਂ। ਹੁਣ ਉਹ ਜਿਹੜਾ ਪੰਡਿਤ ਸੀ, ਉਹਨੇ ਦੇਖਿਆ ਕਿ ਇਹ ਮਨੁੱਖ ਬਹੁਤ ਜ਼ਿਆਦਾ ਭੁੱਖਾ ਲੱਗਦਾ ਹੈ, ਪਿਆਸਾ ਲੱਗਦਾ ਹੈ। ਉਹਨੇ ਕਿਹਾ ਕਿ ਤੁਸੀਂ ਹੱਥ ਮੂੰਹ ਧੋ ਲਓ, ਇੱਥੇ ਬੈਠ ਜਾਓ ਤੇ ਪ੍ਰਸ਼ਾਦਾ ਛਕ ਕੇ ਜਾਇਓ, ਪ੍ਰਸ਼ਾਦੇ ਦਾ ਸਮਾਂ ਹੋ ਚੁੱਕਾ ਹੈ। ਉਸ ਪੰਡਿਤ ਨੇ ਉਸ ਨੂੰ ਖਾਣ ਦੇ ਲਈ ਪ੍ਰਸ਼ਾਦਾ ਦਿੱਤਾ ਤੇ ਕਹਿੰਦੇ ਉਹ ਪ੍ਰਸ਼ਾਦਾ ਖਾ ਕੇ ਉਹ ਜਿਹੜਾ ਲੱਕੜਾਂ ਵੱਢਣ ਵਾਲਾ ਸੀ ਪੰਜ ਰੁਪਏ ਲੈ ਕੇ ਆਪਣੇ ਘਰ ਨੂੰ ਜਾਣ ਲੱਗਾ। ਕਹਿੰਦੇ ਹੁਣ ਪੰਡਿਤ ਦੀ ਪਤਨੀ ਨੇ ਕਿਹਾ ਕਿ ਆਪਣੇ ਘਰ ਸਿਰਫ ਦੋ ਜਾਣਿਆਂ ਜੋਗਾ ਅੱਜ ਖਾਣਾ ਸੀ, ਇੱਕ ਆਪਣੀ ਥਾਲੀ ਤੁਸੀਂ ਚੁੱਕ ਕੇ ਉਸ ਨੂੰ ਦੇ ਦਿੱਤੀ। ਜਦੋਂ ਆਪਣੇ ਘਰ ਖਾਣ ਲਈ ਪਹਿਲਾਂ ਹੀ ਥੋੜ੍ਹਾ ਸੀ, ਤੁਸੀਂ ਹੋਰ ਕਿਸੇ ਨੂੰ ਖਾਣ ਲਈ ਕਿਉਂ ਕਿਹਾ? ਅੱਗੋਂ ਪੰਡਿਤ ਨੇ ਕਿਹਾ ਕਿ ਉਹ ਸਵੇਰ ਦਾ ਥੱਕਿਆ ਹਾਰਿਆ ਸੀ, ਉਹਨੇ ਕੁਝ ਨਹੀਂ ਸੀ ਖਾਧਾ, ਉਹਦੇ ਮੁਖ ਤੋਂ ਸਾਫ਼ ਝਲਕਦਾ ਪਿਆ ਸੀ, ਇਸ ਕਰਕੇ ਉਸਨੂੰ ਪ੍ਰਸ਼ਾਦਾ ਪਾਣੀ ਮੈਂ ਦੇ ਦਿੱਤਾ। ਆਪਾਂ ਦੋਨੋਂ ਪ੍ਰਸ਼ਾਦਾ ਵੰਡ ਕੇ ਖਾ ਲੈਂਦੇ ਹਾਂ। ਕਹਿੰਦੇ ਕਿ ਦੋਵਾਂ ਜਾਣਿਆਂ ਨੇ ਵੰਡ ਕੇ ਪ੍ਰਸ਼ਾਦਾ ਖਾਧਾ ਤੇ ਉਧਰ ਹੁਣ ਉਹ ਘਰ ਆ ਗਿਆ। ਆਪਣੀ ਪਤਨੀ ਦੀ ਤਲੀ ਤੇ ਪੰਜ ਰੁਪਏ ਰੱਖ ਦਿੱਤੇ। ਪਤਨੀ ਨੇ ਕਿਹਾ ਤੇ ਮੈਨੂੰ ਲੱਗਿਆ ਸੀ ਕਿ ਅੱਜ ਤੁਸੀਂ ਬੜਾ ਚੰਗਾ ਸੌਦਾ ਕਰਕੇ ਲੈ ਕੇ ਆਓਗੇ। ਉਹਨੇ ਕਿਹਾ ਕਿ ਚੰਗੇ ਸੌਦੇ ਦੀ ਘਾਟ, ਪੈਸੇ ਲੈ ਕੇ ਆਏ ਹੋ। ਉਹਨੇ ਕਿਹਾ ਕਿ ਨਹੀਂ ਭਾਗਵਾਨੇ, ਪਿੰਡ ਤੋਂ ਬਾਹਰ ਪੰਡਤ ਸੀ, ਉਹਦੇ ਕੋਲ ਪ੍ਰਸ਼ਾਦਾ ਵੀ ਛਕ ਕੇ ਆਇਆ ਹਾਂ। ਉਹਨੇ ਕਿਹਾ ਚਲੋ ਠੀਕ ਹੈ। ਹੁਣ ਉਹ ਅਗਲੇ ਦਿਨ ਫਿਰ ਲੱਕੜਾਂ ਵੱਢਣ ਲਈ ਚਲਿਆ ਜਾਂਦਾ ਹੈ। ਹੁਣ ਆਪਣੇ ਨਗਰ 'ਚ ਜਦੋਂ ਉਹ ਦੋ ਦੋ ਗੱਠ ਵੱਢ ਕੇ ਲਿਆਉਂਦਾ ਸੀ ਤੇ ਲੱਕੜਾਂ ਫਿਰ ਨਹੀਂ ਸੀ ਵਿਕੀਆਂ। ਹੁਣ ਫਿਰ ਉਸ ਪੰਡਿਤ ਦੇ ਕੋਲ ਚਲਿਆ ਗਿਆ। ਉਹ ਹੁਣ ਪੰਡਿਤ ਨੇ ਕਿਹਾ, ਮੈਂ ਪੰਜ ਰੁਪਏ 'ਚ ਹੀ ਲਵਾਂਗਾ। ਉਹ ਕਹਿੰਦਾ, ਜੀ ਠੀਕ ਹੈ। ਉਹਨੇ ਫਿਰ ਪ੍ਰਸ਼ਾਦਾ ਪਾਣੀ ਖਵਾ ਦਿੱਤਾ ਤੇ ਉਹ ਕਹਿਣ ਲੱਗਾ, ਮੈਂ ਰੋਜ਼ ਤੁਹਾਨੂੰ ਇੱਕ ਗੱਠਾ ਜਿਹੜਾ ਉਹ ਲੱਕੜਾਂ ਦਾ ਲਿਆ ਕੇ ਦਵਾਂਗਾ ਤੇ ਤੁਸੀਂ ਪੰਜ ਰੁਪਏ ਮੈਨੂੰ ਦੇ ਦਿਆ ਕਰੋ। ਹੁਣ ਰੋਜ਼ ਉਹਦੇ ਘਰੋਂ ਪ੍ਰਸ਼ਾਦਾ ਪਾਣੀ ਖਾ ਜਾਂਦਾ ਤੇ ਨਾਲੇ ਪੰਜ ਰੁਪਏ ਲੈ ਜਾਂਦਾ। ਪੰਜ ਰੁਪਏ ਦੇ ਕਿਤੇ ਹੋਰ ਵਿਕ ਜਾਂਦਾ। ਕਹਿੰਦੇ ਕਿ ਹੁਣ ਉਹਨੇ ਦੇਖਿਆ ਕਿ ਉਹਦੀ ਜ਼ਿੰਦਗੀ ਦਾ ਇੱਕ ਨਿਯਮ ਬਣ ਚੁੱਕਾ ਸੀ। ਉਹ ਕਦੇ ਹਰੇ ਵੀ ਰੁੱਖ ਨੂੰ ਨਹੀਂ ਸੀ ਵੱਢਦਾ। ਜਿਹੜਾ ਰੁੱਖ ਸੁੱਕਿਆ ਹੁੰਦਾ ਸੀ ਉਹਦੀਆਂ ਹੀ ਲੱਕੜਾਂ ਵੱਢਦਾ ਸੀ। ਕਹਿੰਦੇ ਕਿ ਜਿੱਥੇ ਉਹ ਲੱਕੜਾਂ ਵੱਢ ਕੇ ਲੈ ਕੇ ਆਉਂਦਾ ਸੀ, ਉਹੀ ਥਾਂ ਤੇ ਨਵਾਂ ਰੁੱਖ ਲਾ ਕੇ ਆਉਂਦਾ ਸੀ। ਅੱਜ ਉਹਨੇ ਆਸ-ਪਾਸ ਵੇਖਿਆ ਕਿ ਕਿਤੇ ਕੋਈ ਵੀ ਰੁੱਖ ਨਹੀਂ ਹੈ ਤੇ ਹੁਣ ਸੋਚਦਾ ਤੁਰਦਾ ਤੁਰਦਾ ਅੱਗੇ ਚਲਿਆ ਜਾਂਦਾ ਹੈ। ਅੱਗੇ ਜਾ ਕੇ ਇੱਕ ਰੁੱਖ ਸੀ ਜੋ ਸੁੱਕਾ ਪਿਆ ਸੀ, ਪਰ ਉਹ ਇੰਨਾ ਵੱਡਾ ਸੀ ਕਿ ਮਨ ਵਿੱਚ ਵਿਚਾਰ ਆਇਆ ਕਿ ਪੂਰਾ ਇੱਕ ਮਹੀਨਾ ਮੈਂ ਇੱਥੋਂ ਹੀ ਬਾਲਣ ਲੈ ਕੇ ਜਾ ਸਕਦਾ ਹਾਂ।
ਕਹਿੰਦੇ ਕਿ ਉੱਥੇ ਚੜ੍ਹ ਕੇ ਉਹ ਵੱਡੀ ਸਾਰੀ ਟਾਹਣੀ ਸੀ। ਕਹਿੰਦੇ ਇਹਨੂੰ ਉਹ ਤੋੜ ਲੈਂਦਾ, ਤੋੜ ਕੇ ਥੱਲੇ ਆ ਕੇ ਛੋਟੇ-ਛੋਟੇ ਟੁਕੜੇ ਕਰ ਲੈਂਦਾ ਤੇ ਫਿਰ ਥੱਲੇ ਡਿੱਗ ਜਾਂਦਾ। ਥੱਲੇ ਬੜਾ ਵੱਡਾ ਘਾਹ ਹੋਇਆ ਸੀ ਤੇ ਕੁਝ ਵੀ ਨਹੀਂ ਸੀ ਦਿਸਦਾ ਪਿਆ। ਉੱਥੇ ਬੈਠ ਕੇ ਸੰਤ ਫਕੀਰ ਨਾਮ ਜਪਦੇ ਪਏ ਸਨ। ਜਦੋਂ ਸੰਤ ਫਕੀਰ ਨਾਮ ਜਪਦੇ ਪਏ ਸਨ ਤੇ ਇੱਕੋ ਦਮ ਖੜ੍ਹੇ ਹੋ ਗਏ ਤੇ ਹੁਣ ਉਹ ਵਿਚਾਰਾ ਇੱਕੋ ਦਮ ਡਰ ਕੇ ਥੱਲੇ ਆ ਗਿਆ। ਤੇ ਸੰਤ ਫਕੀਰ ਜੀ ਕਹਿੰਦੇ, ਕੌਣ ਮੂਰਖ ਹੈ ਜਿਹਨੇ ਮੇਰੇ ਨਾਮ ਜਪਣ ਦੇ ਵਿੱਚ ਰੁਕਾਵਟ ਪਾ ਦਿੱਤੀ ਹੈ? ਉਹ ਵਿਚਾਰਾ ਡਰ ਦੇ ਨਾਲ ਕਹਿੰਦਾ, ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਬਸ ਬਾਲਣ ਇਕੱਠਾ ਕਰਨ ਆਇਆ ਸੀ, ਤੁਹਾਡੇ ਉੱਤੇ ਡਿੱਗ ਗਈ ਹੈ, ਥੱਲੇ ਵੱਡਾ ਵੱਡਾ ਘਾਹ ਸੀ, ਮੈਨੂੰ ਕੁਝ ਪਤਾ ਨਹੀਂ ਲੱਗਿਆ। ਸੰਤ ਫਕੀਰ ਕਹਿੰਦੇ, ਤੇਰੀਆਂ ਤਾਂ ਕੂਕਰ ਵਾਲੀਆਂ ਗੱਲਾਂ ਹਨ, ਭਾਵ ਕੁੱਤੇ ਵਾਲੀਆਂ ਹਰਕਤਾਂ ਹਨ, ਤੇ ਕੁੱਤਾ ਹੀ ਬਣ ਜਾ। ਇੰਨੀ ਕਹਿਣ ਦੀ ਦੇਰ ਸੀ ਕਿ ਉਹ ਕੁੱਤਾ ਬਣ ਗਿਆ। ਹੁਣ ਉਹਨੇ ਇੰਨੇ ਤਰਲੇ ਕੀਤੇ ਕਿ ਮੇਰੀ ਘਰ ਪਤਨੀ ਹੈ, ਦੋ ਬੱਚੇ ਹਨ, ਤੁਸੀਂ ਮੈਨੂੰ ਇਨਸਾਨ ਬਣਾ ਦਿਓ, ਮੈਨੂੰ ਦੁਬਾਰਾ ਮਨੁੱਖ ਬਣਾ ਦਿਓ। ਉਹਨਾਂ ਕੋਲ ਹੋਰ ਕੋਈ ਸਹਾਰਾ ਨਹੀਂ ਹੈ, ਉਹ ਜਿਉਂਦੇ ਕਿਵੇਂ ਰਹਿਣਗੇ, ਹੁਣ ਮੈਨੂੰ ਦੱਸੋ। ਸੰਤ ਫਕੀਰ ਜੀ ਕਹਿੰਦੇ ਕਿ ਮੇਰੇ ਕੋਲ ਇੰਨੀ ਤਾਕਤ ਨਹੀਂ ਕਿ ਤੈਨੂੰ ਮਨੁੱਖ ਬਣਾ ਸਕਾਂ, ਪਰ ਹਾਂ, ਜਦੋਂ ਤੂੰ ਮਨੁੱਖ ਬਣੇਗਾ ਤੇਰੀ ਗਰੀਬੀ ਜਿਹੜੀ ਹੈ ਉਹ ਖਤਮ ਹੋ ਜਾਵੇਗੀ। ਦੂਸਰੀ ਗੱਲ, ਮਨੁੱਖ ਉਦੋਂ ਹੀ ਬਣੇਗਾ ਜਦੋਂ ਕਿਸੇ ਦੋ ਜਾਣੇ ਐਸੇ ਜਿਹੜੇ ਹੋਣਗੇ ਜਿਹੜੇ ਨਿਰਸਵਾਰਥ ਹੋ ਕੇ ਦਾਨ ਕਰਦੇ ਹਨ, ਉਹਨਾਂ ਦਾ ਜੂਠਾ ਖਾ ਲਵੇਂਗਾ। ਹੁਣ ਉਹ ਵਿਚਾਰਾ ਕੁੱਤਾ ਬਣ ਕੇ ਵਾਪਸ ਆਪਣੇ ਨਗਰ ਨੂੰ ਆਉਂਦਾ ਹੈ, ਆਪਣੇ ਸਾਰੇ ਨਗਰ ਦਾ ਗੇੜਾ ਦਿੰਦਾ ਹੈ, ਪਰ ਉਹਨੂੰ ਕੋਈ ਵੀ ਜਿਹੜਾ ਹੈ ਇੱਦਾਂ ਦਾ ਨਹੀਂ ਲੱਭਦਾ ਜਿਹੜਾ ਦਾਨ ਕਰਦਾ ਹੋਵੇ ਨਿਰਸਵਾਰਥ ਹੋ ਕੇ। ਉਹਦੇ ਮਨ 'ਚ ਖਿਆਲ ਆਉਂਦਾ ਹੈ ਕਿ ਉਹ ਪੰਡਿਤ ਦੇ ਘਰ ਜੋ ਵੀ ਉਸਨੂੰ ਕਦੇ ਖਾਲੀ ਨਹੀਂ ਸੀ ਜਾਣ ਦਿੰਦਾ, ਪੰਡਿਤ ਦੇ ਕੋਲ ਆਮਦਨ ਦਾ ਕੋਈ ਸਰੋਤ ਵੀ ਨਹੀਂ, ਪਰ ਉਹਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਉਹ ਕਦੀ ਇਹ ਨਹੀਂ ਸੋਚਦਾ ਕਿ ਮੈਂ ਆਪਣਾ ਹਿੱਸਾ ਇਸ ਨੂੰ ਕਿਉਂ ਖਵਾ ਰਿਹਾ ਹਾਂ। ਹੁਣ ਉਹਦੇ ਬੂਹੇ ਅੱਗੇ ਬੈਠ ਕੇ ਹੁਣ ਉਹਦੇ ਬੂਹੇ ਅੱਗੇ ਬੈਠ ਕੇ ਇੰਤਜ਼ਾਰ ਕਰਨ ਲੱਗਦਾ ਹੈ। ਕੇਲੇ ਦੇ ਪੱਤੇ ਹੀ ਕੋਈ ਵੱਡੇ ਵੱਡੇ ਜਿਸ ਰੁੱਖ ਦੇ ਪੱਤੇ ਹੁੰਦੇ ਹਨ, ਉਹ ਲਿਆ ਕੇ ਧੋ ਕੇ ਉੱਥੇ ਪ੍ਰਸ਼ਾਦਾ ਖਾਇਆ ਜਾਂਦਾ ਸੀ। ਕਹਿੰਦੇ ਕਿ ਉਹਨੇ ਪੱਤੇ ਉੱਤੇ ਪ੍ਰਸ਼ਾਦਾ ਖਾਧਾ ਤੇ ਉਹਦੀ ਪਤਨੀ ਸ਼ਾਮ ਨੂੰ ਰੂੜੀ ਤੇ ਵਗਾ ਕੇ ਸੁੱਟ ਗਈ। ਹੁਣ ਇਹ ਕੁੱਤਾ ਗਿਆ ਤੇ ਪੂਰਾ ਹੀ ਕਾਲੇ ਰੰਗ ਦਾ ਸੀ। ਕਹਿੰਦੇ ਹੁਣ ਜਦੋਂ ਇਹਨੇ ਉਹਦਾ ਜੂਠਾ ਖਾਧਾ ਤੇ ਉਹਦੀ ਖੁਸ਼ੀ ਮਾਣਨ ਲੱਗਾ ਕਿ ਚੱਲ ਇੱਕ ਜਾਣਾ ਤਾਂ ਐਵੇਂ ਦਾਨ ਕਰਨ ਵਾਲਾ ਮੈਨੂੰ ਮਿਲ ਗਿਆ, ਹੁਣ ਜੇਕਰ ਇੱਕ ਹੋਰ ਮਿਲੇਗਾ ਤਾਂ ਮੇਰੀ ਗਰੀਬੀ ਦੂਰ ਹੋ ਜਾਵੇਗੀ। ਸੋਚਦਾ ਸੋਚਦਾ ਅਗਲੇ ਨਗਰ ਵਿੱਚ ਚਲਿਆ ਜਾਂਦਾ ਹੈ। ਅਗਲੇ ਨਗਰ ਵਿੱਚ ਜਾ ਕੇ ਪਿੰਡ ਵਿੱਚ ਵੜਦਿਆਂ ਹੀ ਇੱਕ ਬੜਾ ਵੱਡਾ ਰੁੱਖ ਸੀ। ਉਹਦੇ ਆਸੇ-ਪਾਸੇ ਲੋਕ ਬੈਠੇ ਸਨ, ਆਪਸ ਵਿੱਚ ਗੱਲਾਂ ਕਰਦੇ ਸਨ। ਆਪਣੇ ਪਿੰਡ ਦਾ ਫਲਾਣਾ ਸੇਠ ਕਿੰਨਾ ਚੰਗਾ ਹੈ, ਲੋਕਾਂ ਨੂੰ ਗਾਵਾਂ ਦਾਨ ਕਰਦਾ ਪਿਆ ਹੈ। ਦਾਨੀ ਲੋਕ ਵੀ ਗਾਵਾਂ ਲੈ ਕੇ ਜਾਂਦੇ ਹਨ। ਇਹ ਸੁਣਦੇ ਸਾਰ ਉਸ ਰਸਤੇ ਨੂੰ ਤੁਰ ਪਿਆ ਤੇ ਜਾ ਕੇ ਵੇਖਿਆ ਸੇਠ ਕਿਸੇ ਨੂੰ ਗਾਂ ਦਾਨ ਕਰਦਾ ਪਿਆ ਸੀ ਤੇ ਸੇਠ ਨੂੰ ਬੜੀਆਂ ਅਸੀਸਾਂ ਦਿੱਤੀਆਂ ਜਾ ਰਹੀਆਂ ਸਨ।
ਤੇ ਜਦੋਂ ਸੇਠ ਨੇ ਪ੍ਰਸ਼ਾਦਾ ਪਾਣੀ ਖਾਧਾ, ਬਾਹਰ ਪੱਤੇ ਸੁੱਟ ਕੇ ਚਲੇ ਗਏ ਤੇ ਉਹ ਕੁੱਤੇ ਨੇ ਦਵਾ ਦਵ ਉਹ ਪੱਤੇ ਚੱਟ ਲਏ। ਪਰ ਕੁੱਤੇ ਨੇ ਦੇਖਿਆ ਕਿ ਉਹਦੇ ਤੇ ਰੰਗ ਹੀ ਨਹੀਂ ਬਦਲਿਆ। ਉਹ ਦੁਬਾਰਾ ਜਾ ਕੇ ਉਸ ਥਾਂ ਤੇ ਬੈਠ ਗਿਆ। ਉਹ ਆਪਸ ਵਿੱਚ ਕਹਿੰਦੇ ਕਿ ਇਹ ਕਿਸੇ ਨੂੰ ਦੇ ਦਿੱਤੀ ਜਾਵੇ। ਕਹਿੰਦੇ ਹਨ ਕਿ ਉਹ ਆਪਣੇ ਪਿੰਡ ਵਿੱਚ ਕਿਸੇ ਨੂੰ ਵੀ ਗਾਂ ਨਹੀਂ ਦਿੰਦਾ ਸੀ। ਉਹ ਆਸ-ਪਾਸ ਦੇ ਲੋਕਾਂ ਨੂੰ ਗਾਵਾਂ ਦਾਨ ਕਰਦਾ ਸੀ ਕਿ ਉਹਦੀ ਸੱਚਾਈ ਦਾ ਕਿਧਰੇ ਕਿਸੇ ਨੂੰ ਪਤਾ ਨਾ ਲੱਗ ਜਾਵੇ। ਇਹਨੇ ਵੀ ਆਪਣੇ ਸਵਾਰਥ ਕਰਕੇ ਹੀ ਦਾਨ ਕੀਤਾ ਹੈ, ਤਾਂ ਇਸ ਕਰਕੇ ਐਵੇਂ ਦਾ ਸੱਚ ਵਾਪਰਿਆ। ਤੇ ਉਸ ਕੁੱਤੇ ਨੇ ਕਿਹਾ ਕਿ ਮੇਰਾ ਰੰਗ ਤਾਂ ਨਹੀਂ ਬਦਲਿਆ ਕਿਉਂਕਿ ਇਹ ਤਾਂ ਸਵਾਰਥੀ ਹੋ ਕੇ ਦਾਨ ਕਰਦਾ ਹੈ, ਸਿਰਫ ਆਪਣੇ ਮਤਲਬ ਲਈ ਦਾਨ ਕਰਦਾ ਪਿਆ ਹੈ। ਹੁਣ ਉਹ ਦੂਸਰਾ ਕਹਿੰਦਾ ਕਿ ਤੈਨੂੰ ਪਤਾ ਆਪਣੇ ਨਗਰ ਦਾ ਜਿਹੜਾ ਰਾਜ ਹੈ, ਦਾਨ ਤੇ ਉਹ ਅਸਲੀ ਕਰਦਾ ਪਿਆ ਹੈ, ਸੱਤ ਦਿਨ ਸਭ ਨੂੰ ਉੱਥੇ ਮੁਫਤ ਪ੍ਰਸ਼ਾਦਾ ਖਵਾਵੇਗਾ, ਕੱਪੜੇ ਵੀ ਦਾਨ ਕਰਦਾ ਹੈ ਤੇ ਪੈਸੇ ਵੀ ਦਾਨ ਕਰੇਗਾ। ਹੁਣ ਉਸ ਥਾਂ ਤੇ ਚਲਿਆ ਗਿਆ, ਇੰਤਜ਼ਾਰ ਕਰਨ ਲੱਗਾ। ਰਾਜੇ ਨੇ ਸਾਰਿਆਂ ਨੂੰ ਪ੍ਰਸ਼ਾਦਾ ਖਵਾਇਆ, ਫਿਰ ਕੱਪੜੇ ਦਿੱਤੇ ਤੇ ਜ਼ਰੂਰਤਮੰਦਾਂ ਨੂੰ ਪੈਸੇ ਦਿੱਤੇ। ਰਾਜੇ ਨੇ ਜਦੋਂ ਪ੍ਰਸ਼ਾਦਾ ਖਾਧਾ ਤਾਂ ਉਹਦਾ ਪੱਤਾ ਜਿਹੜਾ ਉਹ ਬਾਹਰ ਰੂੜੀ ਤੇ ਸੁੱਟ ਕੇ ਆਏ ਸੀ, ਹੁਣ ਕੁੱਤੇ ਨੇ ਦਵਾ ਦਵ ਚੱਟਿਆ, ਫਿਰ ਵੀ ਉਸ ਦਾ ਰੰਗ ਨਾ ਬਦਲਿਆ। ਉਹ ਭੱਜਾ ਭੱਜਾ ਸੰਤ ਫਕੀਰ ਦੇ ਕੋਲ ਗਿਆ। ਕਹਿੰਦਾ, ਸੰਤ ਜੀ, ਮੇਰਾ ਰੰਗ ਨਹੀਂ ਬਦਲਦਾ ਪਿਆ, ਤੁਸੀਂ ਕਿਹੜੇ ਪਾਸੇ ਮੈਨੂੰ ਫਸਾ ਦਿੱਤਾ ਹੈ, ਹੁਣ ਮੈਂ ਕੀ ਕਰਾਂ? ਮੈਂ ਪਹਿਲਾਂ ਉਸ ਪੰਡਿਤ ਦੇ ਕੋਲ ਗਿਆ ਸੀ, ਉਹ ਤਾਂ ਨਿਰਸਵਾਰਥ ਭਾਵਨਾ ਦੇ ਨਾਲ ਦਾਨ ਕਰਦਾ ਸੀ। ਮੈਂ ਸੇਠ ਕੋਲ ਗਿਆ, ਉਹ ਗਾਵਾਂ ਦਾਨ ਕਰਦਾ ਸੀ, ਉਹਦਾ ਜੂਠਾ ਖਾਧਾ, ਪਰ ਬਾਅਦ 'ਚ ਪਤਾ ਲੱਗਾ ਸੇਠ ਤਾਂ ਸਵਾਰਥ ਦੇ ਲਈ ਗਾਵਾਂ ਦਾਨ ਕਰਦਾ ਹੈ। ਫਿਰ ਰਾਜੇ ਬਾਰੇ ਪਤਾ ਲੱਗਾ, ਰਾਜੇ ਦਾ ਜੂਠਾ ਪੱਤਾ ਚੱਟਿਆ ਪਰ ਹੋਇਆ ਕੁਝ ਵੀ ਨਹੀਂ। ਫਕੀਰ ਨੇ ਅੱਗੋਂ ਜਵਾਬ ਦਿੱਤਾ, ਜੋ ਰਾਜਾ ਹੈ ਉਹ ਪ੍ਰਜਾ ਦੇ ਕੋਲੋਂ ਹੀ ਘਰ ਵਸੂਲ ਕਰਦਾ ਹੈ। ਉਹ ਤਾਂ ਪ੍ਰਜਾ ਦੇ ਪੈਸੇ ਨੇ ਤੇ ਪ੍ਰਜਾ ਦੇ ਪੈਸੇ ਹੋਣ ਕਰਕੇ ਉਹ ਲੋਕਾਂ ਦੇ ਦਿੱਤੇ ਪੈਸਿਆਂ ਵਿੱਚੋਂ ਹੀ ਲੋਕਾਂ ਨੂੰ ਦਾਨ ਕਰ ਰਿਹਾ ਹੈ। ਉਹਨੇ ਆਪਣੀ ਹੱਕ ਹਲਾਲ ਦੀ ਕਮਾਈ ਤਾਂ ਨਹੀਂ ਕੀਤੀ, ਇਸ ਕਰਕੇ ਉਹਦੇ ਨਾਲ ਵੀ ਉਹਦਾ ਰੰਗ ਨਹੀਂ ਬਦਲਿਆ। ਕਹਿੰਦਾ, ਸੰਤ ਜੀ, ਮੈਨੂੰ ਦੱਸੋ ਹੁਣ ਮੈਂ ਕੀ ਕਰਾਂ? ਇਹਦੇ ਲਈ ਤੂੰ ਇਹ ਕਰ, ਸੰਤ ਨੇ ਕਿਹਾ ਕਿ ਹੋਰ ਕਿਸੇ ਨੂੰ ਲੱਭ। ਉਹਨੇ ਕਿਹਾ, ਜੀ ਮੈਨੂੰ ਕੋਈ ਨਹੀਂ ਲੱਭਦਾ ਪਿਆ। ਅੱਗੋਂ ਸੰਤ ਕਹਿੰਦਾ, ਜੋ ਹਾਰ ਮੰਨ ਲੈਂਦੇ ਹਨ ਉਹ ਸਭ ਕੁਝ ਗਵਾ ਲੈਂਦੇ ਹਨ, ਜੋ ਉਦਮ ਕਰਦੇ ਹਨ ਸਭ ਕੁਝ ਪਾ ਲੈਂਦੇ ਹਨ। ਇੰਨਾ ਸੁਣ ਕੇ ਉਹ ਅੱਗੇ ਨੂੰ ਚੱਲਦਾ ਗਿਆ। ਹੁਣ ਵਿਚਾਰਾ ਸਵੇਰ ਦਾ ਭੁੱਖਣ ਭਾਣਾ ਸੀ। ਕਹਿੰਦੇ ਤੁਰਦੇ ਤੁਰਦੇ ਇੱਕ ਨਗਰ 'ਚ ਪੁੱਜਿਆ ਤੇ ਕਹਿੰਦਾ ਕਿ ਉੱਥੇ ਕਈ ਲੋਕ ਗੱਲਾਂ ਕਰਦੇ ਜਾਂਦੇ ਸਨ ਕਿ ਸਾਹਮਣੇ ਜਿਹੜਾ ਬਿਰਧ ਬਾਬਾ ਇੱਕ ਡਾਂਗ ਦੇ ਆਸੇ-ਪਾਸੇ ਘੜੇ ਬੰਨ੍ਹ ਕੇ ਜਾਂਦਾ ਹੈ, ਇਹ ਸਾਰੇ ਇੱਥੋਂ ਰਾਹਗੀਰ ਲੰਘ ਜਾਂਦੇ ਹਨ, ਉਹਨਾਂ ਲਈ ਥਾਂ-ਥਾਂ ਤੇ ਪਾਣੀ ਦੇ ਘੜੇ ਭਰ ਕੇ ਰੱਖ ਦਿੰਦਾ ਹੈ। ਰਾਹਗੀਰ ਜਦੋਂ ਲੰਘਣ ਲੱਗਾ ਤੇ ਪਾਣੀ ਪੀ ਕੇ ਜਾ ਸਕ।
ਕਿ ਰਾਹਗੀਰ ਜਦੋਂ ਵੀ ਲੰਘਣ ਤਾਂ ਪਾਣੀ ਪੀ ਕੇ ਜਾ ਸਕਣ। ਇਹਦੇ ਕੋਲ ਕਹਿੰਦਾ ਕਿ ਮੈਂ ਸੋਚਿਆ ਬੈਠ ਜਾਵਾਂ। ਹੁਣ ਉਹ ਬਜ਼ੁਰਗ ਬਾਬਾ ਘੜੇ ਰੱਖ ਕੇ ਥੋੜ੍ਹਾ ਜਿਹਾ ਅੱਗੇ ਗਿਆ ਤੇ ਦਾਲ ਤੇ ਚੌਲ ਸਨ, ਉਹ ਖਾਣ ਲੱਗਾ। ਹੁਣ ਬਾਬੇ ਨੇ ਵੇਖਿਆ ਕਿ ਸਾਹਮਣੇ ਕੁੱਤਾ ਬੈਠਾ ਹੈ ਤੇ ਬੜੇ ਲਾਲਚੀ ਜਿਹੇ ਉਦਾਸ ਅੱਖਾਂ ਦੇ ਨਾਲ ਮੇਰੇ ਵੱਲ ਵੇਖ ਰਿਹਾ ਹੈ। ਤਾਂ ਉਹਨੇ ਕੀਤਾ ਕਿ ਥੋੜ੍ਹੇ ਜਿਹੇ ਚੌਲ ਤੇ ਦਾਲ ਕੱਢ ਕੇ ਇੱਕ ਪੱਤੇ ਤੇ ਪਾ ਦਿੱਤੇ। ਹੁਣ ਉਹਨੇ ਛੇਤੀ ਛੇਤੀ ਕੁੱਤੇ ਨੇ ਜਿਵੇਂ ਖਾ ਲਏ। ਕਹਿੰਦੇ ਕਿ ਖਾਣ ਤੋਂ ਕੁਝ ਸਮੇਂ ਬਾਅਦ ਹੀ ਮਨੁੱਖਾ ਰੂਪ ਵਿੱਚ ਆ ਗਿਆ। ਕਹਿੰਦੇ ਹੁਣ ਉਸ ਨੂੰ ਸਮਝ ਆ ਗਿਆ ਸੀ ਕਿ ਜਿਹੜਾ ਦਾਨ ਹੈ ਉਹ ਛੋਟਾ ਵੱਡਾ ਨਹੀਂ ਹੁੰਦਾ। ਬਾਬਾ ਘੜੇ ਭਰ ਕੇ ਪਾਣੀ ਦੇ ਰੱਖਦਾ ਸੀ, ਕਿਸੇ ਦੀ ਪਿਆਸ ਬੁਝਾਉਂਦਾ ਸੀ, ਪਰ ਉਹ ਨਿਰਸਵਾਰਥ ਭਾਵਨਾ ਦੇ ਨਾਲ ਦਾਨ ਕਰਦਾ ਸੀ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਵੀ ਆਪਣੇ ਘਰ ਦੇ ਵਿੱਚ ਖੁਸ਼ੀਆਂ ਤੇ ਖੇੜੇ ਲੈ ਕੇ ਆਉਣਾ ਚਾਹੁੰਦੇ ਹਾਂ, ਆਪਣੀ ਗਰੀਬੀ ਨੂੰ ਦੂਰ ਭਜਾਉਣਾ ਚਾਹੁੰਦੇ ਹਾਂ, ਤਾਂ ਅਸੀਂ ਵੀ ਨਿਰਸਵਾਰਥ ਹੋ ਕੇ ਹੀ ਦਾਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।